ਲੋਕ ਗੀਤਾਂ ਦੀ ਚਾਹਤ ਰੱਖਣ ਵਾਲੇ ਉਹਨਾਂ ਸਾਰੇ ਸਰੋਤਿਆਂ ਨੂੰ ਅਸੀਂ ਬਹੁਤ ਹੀ ਅਦਬ ਅਤੇ ਸਤਿਕਾਰ ਦੇ ਨਾਲ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਲਗਾਤਾਰ ਸਾਡੇ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ, ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ, ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਨੇ ਤੇ ਸਾਡਾ ਹੌਸਲਾ ਵਧਾਉਂਦੇ ਨੇ। ਅਸੀਂ ਹਰ ਰੋਜ਼ ਇਸ ਹੌਸਲੇ ਨੂੰ ਐਨਰਜੀ ਦੇ ਰੂਪ ਦੇ ਵਿੱਚ ਤਬਦੀਲ ਕਰਕੇ ਅਸੀਂ ਕੋਈ ਨਾ ਕੋਈ ਲੋਕ ਗੀਤ ਲੈ ਕੇ ਫੇਰ ਹਾਜ਼ਰ ਹੋ ਜਾਣਾ ਤੁਹਾਡੀ ਕਚਹਿਰੀ ਦੇ ਵਿੱਚ। ਅੱਜ ਫੇਰ ਇਸ ਚੈਨਲ ਤੇ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਅੱਜ ਵਾਲੇ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਓਗੇ, ਆਪ ਗਾਓਗੇ, ਆਪਣੇ ਬੱਚਿਆਂ ਨੂੰ ਵੀ ਸਿਖਾਓਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਦੀ ਉਮਰ ਲੰਮੇਰੀ ਕਰਨ ਦੇ ਵਿੱਚ ਅਹਿਮ ਯੋਗਦਾਨ ਪਾਓਗੇ। ਤੇ ਆਜੋ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਖੁੱਲ੍ਹਾ ਜਿਹਾ ਵਿਹੜਾ ਬਾਪ ਦਾ, ਵਿੱਚ ਦਰਜੀ ਬਿਠਾ ਦਿਓ। ਨੀ ਸਈਓ, ਵਿੱਚ ਦਰਜੀ ਬਿਠਾ ਦਿਓ। ਸੋਹਣੀ ਜਿਹੀ ਨਾਜ਼ੋ ਵੀਰ ਦੀ, ਉਹਦਾ ਲਹਿੰਗਾ ਸਵਾ ਦਿਓ। ਨੀ ਸਈਓ, ਉਹਦਾ ਲਹਿੰਗਾ ਸਵਾ ਦਿਓ। ਖੁੱਲ੍ਹਾ ਜਿਹਾ ਵਿਹੜਾ ਬਾਪ ਦਾ, ਵਿੱਚ ਸੁਨਿਆਰਾ ਬਿਠਾ ਦਿਓ। ਨੀ ਸਈਓ, ਵਿੱਚ ਸੁਨਿਆਰਾ ਬਿਠਾ ਦਿਓ। ਪਿਆਰੀ ਜਿਹੀ ਨਾਜ਼ੋ ਵੀਰ ਦੀ, ਉਹਦੇ ਗਹਿਣੇ ਘੜਾ ਦਿਓ।
ਨੀ ਸਈਓ, ਉਹਦੇ ਗਹਿਣੇ ਕਢਾ ਦਿਓ। ਖੁੱਲ੍ਹਾ ਜਿਹਾ ਵਿਹੜਾ ਬਾਪ ਦਾ, ਵਿੱਚ ਮੋਚੀ ਬਿਠਾ ਦਿਓ। ਨੀ ਸਈਓ, ਵਿੱਚ ਮੋਚੀ ਬਿਠਾ ਦਿਓ। ਸੋਹਣੀ ਜਿਹੀ ਨਾਜ਼ੋ ਵੀਰ ਦੀ, ਉਹਦੀ ਜੁੱਤੀ ਸਵਾ ਦਿਓ। ਨੀ ਸਈਓ, ਉਹਦੀ ਜੁੱਤੀ ਸਵਾ ਦਿਓ। ਖੁੱਲ੍ਹਾ ਜਿਹਾ ਵਿਹੜਾ ਬਾਪ ਦਾ, ਵਿੱਚ ਲਲਾਰੀ ਬਿਠਾ ਦਿਓ। ਨੀ ਸਈਓ, ਵਿੱਚ ਲਲਾਰੀ ਬਿਠਾ ਦਿਓ। ਪਿਆਰੀ ਜਿਹੀ ਨਾਜ਼ੋ ਵੀਰ ਦੀ, ਉਹਦਾ ਸਾਲੂ ਰੰਗਾ ਦਿਓ। ਨੀ ਸਈਓ, ਉਹਦਾ ਸਾਲੂ ਰੰਗਾ ਦਿਓ। ਖੁੱਲ੍ਹਾ ਜਿਹਾ ਵਿਹੜਾ ਬਾਪ ਦਾ, ਵਿੱਚ ਵਣਜਾਰਾ ਬਿਠਾ ਦਿਓ। ਨੀ ਸਈਓ, ਵਿੱਚ ਵਣਜਾਰਾ ਬਿਠਾ ਦਿਓ।
ਸੋਹਣੀ ਜਿਹੀ ਨਾਜ਼ੋ ਵੀਰ ਦੀ, ਉਹਦੇ ਚੂੜਾ ਪਵਾ ਦਿਓ। ਨੀ ਸਈਓ, ਉਹਦੇ ਚੂੜਾ ਪਵਾ ਦਿਓ। ਖੁੱਲ੍ਹਾ ਜਿਹਾ ਵਿਹੜਾ ਬਾਪ ਦਾ, ਵਿੱਚ ਬਾਗ ਲਵਾ ਦਿਓ। ਨੀ ਸਈਓ, ਵਿੱਚ ਬਾਗ ਲਵਾ ਦਿਓ। ਪਿਆਰੀ ਜਿਹੀ ਨਾਜ਼ੋ ਵੀਰ ਦੀ, ਉਹਦੀ ਸੈਰ ਕਰਾ ਦਿਓ। ਨੀ ਸਈਓ, ਉਹਦੀ ਸੈਰ ਕਰਾ ਦਿਓ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ, ਇੱਕ ਮੁਹੱਬਤ ਭਰਿਆ ਲੋਕ ਗੀਤ, ਇੱਕ ਰਿਸ਼ਤਿਆਂ ਦੀ ਨਿੱਘ ਵਾਲਾ ਲੋਕ ਗੀਤ, ਨਣਦ ਭਰਜਾਈ ਦੇ ਆਪਸੀ ਪਿਆਰ ਵਾਲਾ ਲੋਕ ਗੀਤ। ਇਸ ਪੂਰੇ ਲੋਕ ਗੀਤ ਦੇ ਵਿੱਚ ਜਿਹੜੇ ਨਣਦਾਂ ਨੇ ਆਪਣੀ ਭਰਜਾਈ ਦੇ ਲਈ ਹਰ ਰਸਮ ਨੂੰ ਪੂਰਾ ਕਰਨ ਦੇ ਲਈ ਮਤਲਬ ਪੂਰੀ ਜੱਦੋ-ਜਹਿਦ ਕਰਦੀਆਂ ਨੇ, ਪੂਰੀ ਕੋਸ਼ਿਸ਼ ਕਰਦੀਆਂ ਨੇ, ਆਪਣੇ ਬਾਪ ਦੇ ਵਿਹੜੇ ਦੇ ਵਿੱਚ ਹਰ ਪ੍ਰਕਾਰ ਦੀ ਚੀਜ਼ ਨੂੰ ਲਿਆਉਣ ਦੀ ਕੋਸ਼ਿਸ਼ ਕਰਦੀਆਂ ਨੇ, ਤਾਂ ਜੋ ਉਹ ਆਪਣੇ ਜਿਹੜੀ ਭਾਬੀ ਆ, ਜਿਹਦੇ ਨਾਲ ਬਹੁਤ ਨੇੜਲਾ ਰਿਸ਼ਤਾ ਹੁੰਦਾ, ਜੋ ਉਹਨਾਂ ਦਾ ਭਰਾ ਵਿਆਹ ਕੇ ਲਿਆਵੇਗਾ, ਤੇ ਉਹਦੀਆਂ ਹਰ ਰਸਮਾਂ ਨੂੰ ਬਹੁਤ ਸਲੀਕੇ ਦੇ ਨਾਲ, ਸੋਹਣੇ ਤਰੀਕੇ ਦੇ ਨਾਲ ਪੂਰਾ ਕਰਨ ਦੇ ਲਈ ਹਰ ਜੱਦੋ-ਜਹਿਦ ਦੇ ਵਿੱਚ ਲੱਗੀਆਂ ਹੋਈਆਂ ਨੇ। ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।